ਇਹ ਲੜਕੀ ਸੀ ਕੋਈ, ਚਲੀ ਗਈ ਕਿਸੇ ਲੜਕੇ ਨਾਲ ਤੇ ਉਹਦੇ ਸੰਬੰਧ 'ਚ ਅਸੀਂ FIR ਦਰਜ ਕਰਤੀ ਹੈ, ਪਰ ਪਤਾ ਲੱਗਾ ਵੀ ਉਹਨੇ ਪ੍ਰੋਟੈਕਸ਼ਨ ਲੈ ਲਈ ਹਾਈ ਕੋਰਟ 'ਚ, ਉਹਦੇ ਸੰਬੰਧ 'ਚ ਇਹ ਧਰਨਾ ਲੱਗਾ ਹੈ।
ਸਰ, ਪਰਿਵਾਰ ਕਹਿ ਰਿਹਾ ਕਿ ਪਹਿਲਾਂ ਉਹਨਾਂ ਨੂੰ ਕੋਈ ਕਾਲ ਵਗੈਰਾ ਆਈ, ਧਮਕੀਆਂ ਮਿਲੀਆਂ ਕਿ ਲੜਕੀ ਦਾ ਰਿਸ਼ਤਾ ਕਰ ਦਿਓ, ਨਹੀਂ ਤਾਂ ਚੱਕ ਲਿਆ ਜਾਊਗਾ, ਔਰ ਬਾਅਦ ਦੇ ਵਿੱਚ ਜਦ ਉਹ ਕਹਿੰਦੇ ਕਿ ਅਸੀਂ ਸ਼ਿਕਾਇਤ ਦਰਜ ਕਰਾਈ ਤਾਂ ਪੁਲਿਸ ਦੇ ਵੱਲੋਂ ਦੇਰੀ ਕੀਤੀ ਗਈ ਹੈ ਮਾਮਲਾ ਦਰਜ ਕਰਨ 'ਚ 5 ਦਿਨ ਦੀ।
ਨਹੀਂ, ਦੇਰੀ ਨਹੀਂ ਕੀਤੀ ਕਿ ਦੇਖੋ, ਬਾਲਗ ਲੜਕੀ ਆ ਉਹ, ਉਹਦੇ ਵੀ ਮੈਸੇਜ ਆਉਂਦੇ ਸੀ ਸਾਨੂੰ, ਉਹਦੇ ਵੀ ਫੋਨ ਆਉਂਦੇ ਸੀ। ਉਹ ਪ੍ਰੋਟੈਕਸ਼ਨ ਲਈ ਆ ਉਹਨੇ ਹਾਈ ਕੋਰਟ 'ਚੋਂ। ਉਹ ਆਪਣੀ ਮਰਜ਼ੀ ਨਾਲ ਗਈ ਹੈ, ਉਹਨੇ ਬਕਾਇਦਾ ਆਪਣਾ ਪ੍ਰੋਟੈਕਸ਼ਨ ਲਈ ਉੱਥੇ ਕੋਰਟ ਦੇ ਵਿੱਚ, ਹਾਂਜੀ, ਪ੍ਰੋਟੈਕਸ਼ਨ ਅਪਲਾਈ ਕਰਤੀ ਹੈ, ਸਾਨੂੰ ਆ ਗਈ ਆ ਉਹ।
ਕੋਰਟ ਦੇ ਵੱਲੋਂ। ਹੁਣ ਇਹ ਫਿਰ ਕਿਸ ਮੰਗ ਨੂੰ ਲੈ ਕੇ ਧਰਨਾ ਲਾ ਰਹੇ ਆ? ਫਿਰ ਇਹਦਾ ਕੀ ਹੱਲ ਹੈ ਜੀ?
ਇਹਦਾ ਫਿਰ ਦੇਖੋ, ਇਹ ਬੇਵਜ੍ਹਾ ਹੈਗਾ। ਹੁਣ ਇਹ ਤਾਂ ਇਹਨਾਂ ਦਾ ਬੱਚਾ ਜਿਵੇਂ ਕੋਈ ਬਿਆਨ ਦੇਗਾ, ਉਸ ਹਿਸਾਬ ਨਾਲ ਕਾਰਵਾਈ ਹੋਣੀ ਹੈ ਨਾ। ਬਾਲਗ ਹੈ ਉਹ ਬੱਚਾ।
ਬਾਲਗ ਹੈ।
ਜੇ ਤਾਂ ਨਾਬਾਲਗ ਹੁੰਦਾ ਫਿਰ ਇਹਨਾਂ ਦੀ ਮਰਜ਼ੀ ਚੱਲਣੀ ਸੀ ਪੇਰੈਂਟਸ ਦੀ। ਬਾਲਗ ਹੈ ਬੱਚਾ ਉਹ।
ਪਰਿਵਾਰ ਨਾਲ ਕੋਈ ਸਮਝਾਉਣ ਦੀ ਗੱਲਬਾਤ ਚੱਲ ਰਹੀ ਹੈ ਜੀ ਇਹ ਜਿਹੜਾ ਧਰਨਾ?
ਚੱਲ ਰਹੀ ਹੈ, ਹਾਂ, ਚੱਲ ਰਹੀ ਹੈ ਸਮਝਾਉਣ ਨੂੰ।
ਬੱਚਾ ਬਾਲਗ ਹੈ ਔਰ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਪ੍ਰੋਟੈਕਸ਼ਨ ਜਿਹੜੀ ਹੈ ਉਹ ਅਪਲਾਈ ਕਰਤੀ ਹੈ।
ਅਪਲਾਈ ਕਰਤੀ ਹੈ।
ਤੁਹਾਡੇ ਕੋਲ ਪਹੁੰਚ ਗਏ ਕਾਗਜ਼?
ਹਾਂਜੀ, ਕਾਗਜ਼ ਸਾਡੇ ਕੋਲ ਆ ਗਿਆ, ਮੈਸੇਜ ਆ ਗਿਆ ਉਹਨਾਂ ਦਾ, ਹਾਂਜੀ ਹਾਂ।
ਜੀ, ਤੇ ਫਿਰ ਤੁਸੀਂ
ਉਹਨਾਂ ਦੇ ਵਕੀਲ ਨੇ ਕਰਿਆ, ਉਹਦਾ ਵਕੀਲ ਦਾ ਮੈਸੇਜ ਆਇਆ ਸਾਨੂੰ।
ਜੀ, ਤੇ ਸਰ, ਫਿਰ ਇਹਨਾਂ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਕਿਉਂਕਿ ਲੋਕ ਬਹੁਤ ਪਰੇਸ਼ਾਨ ਹੋ ਰਹੇ, ਗਰਮੀ ਹੈ, ਟ੍ਰੈਫਿਕ।
ਹਾਂ, ਰਾਬਤਾ ਕਾਇਮ ਕੀਤਾ ਜਾ ਰਿਹਾ ਇਹਨਾਂ ਨਾਲ, ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇਹਨਾਂ ਜਿਹੜਾ ਧਰਨਾ ਇਹ ਆਪਣਾ ਬੇਬੁਨਿਆਦ ਹੈ, ਇਹ ਲਾਣਾ ਨਹੀਂ ਚਾਹੀਦਾ।
ਲੋਕ ਸਰ ਮਾਤਾ ਤੇ ਜਾ ਰਹੇ ਨੇ, ਬਹੁਤ ਖੱਜਲ ਖਰਾਬ ਪਿੱਛੇ ਹੋ ਰਹੇ ਨੇ ਚਿੰਤਪੁਰਨੀ।
ਹਾਂ, ਉਹ ਟ੍ਰੈਫਿਕ ਅਸੀਂ ਡਾਇਵਰਟ ਕਰਤੀ ਹੈ, ਜਿਹੜੀ ਆਪਣਾ ਸਮਾਲ ਵਹੀਕਲ ਨੇ, ਛੋਟੇ ਵਹੀਕਲ ਨੇ, ਉਹ ਇੱਥੋਂ ਦੀ ਘੁੰਮ ਕੇ ਜਾ ਸਕਦੇ ਨੇ।
ਜੀ
ਇਹਦੇ ਵਿੱਚ ਕੀ ਆ, ਪੀਰ ਮੁਹੰਮਦ ਤੋਂ,
ਦਰੋਗੇ ਤੋਂ ਪੀਰ ਮੁਹੰਮਦ। ਦੋ ਹੁਣ ਇੱਥੋਂ ਆਇਆ ਦਰੋਗਾ, ਦਰੋਗੇ ਤੋਂ ਪੀਰ ਮੁਹੰਮਦ।
ਇੱਥੋਂ ਪੀਰ ਮੁਹੰਮਦ ਦਰੋਗਾ ਇੱਧਰ ਨੂੰ ਦੀ ਘੁੰਮ ਕੇ ਤੇ ਛੋਟੇ ਵਹੀਕਲ ਉੱਧਰ ਦੀ ਜਾ ਸਕਦੇ ਨੇ।
ਜੀ
ਇੱਧਰ ਆਪਣਾ ਟਾਹਲਾ ਸਾਹਿਬ ਗੁਰਦੁਆਰਾ ਤੋਂ ਹੋ ਕੇ ਇੱਧਰ ਅਰਨੀ ਵਾਲੇ ਚੌਂਕ ਦੇ ਵਿੱਚ ਉੱਥੋਂ ਦੀ ਟ੍ਰੈਫਿਕ ਡਾਇਵਰਟ ਕਰ ਦਿੱਤੀ ਗਈ ਹੈ।
ਠੀਕ ਜੀ।
ਮਸਲਾ ਇਹ ਹੈ ਜੀ, ਇੱਕ ਸ਼ਰਾਰਤੀ ਕਿਸਮ ਦਾ ਆਦਮੀ ਹੈ ਜੋ ਕਿ ਮੈਨੂੰ ਅੱਜ ਤੋਂ 10 ਦਿਨ ਪਹਿਲਾਂ ਧਮਕੀਆਂ ਦੇ ਰਿਹਾ ਸੀ ਵੀ ਮੈਂ ਤੇਰੀ ਬੇਟੀ ਨੂੰ ਚੁੱਕ ਕੇ ਲੈ ਜਾਣਾ ਤੇ ਤੇਰੇ ਪਰਿਵਾਰ ਨੂੰ ਨੁਕਸਾਨ ਪਹੁੰਚਾਵਾਂਗਾ। ਮੈਂ ਪੁਲਿਸ ਨੂੰ ਉਸ ਟਾਈਮ ਤੇ ਵੀ ਸੂਚਨਾ ਦਿੱਤੀ, ਪਰ ਪੁਲਿਸ ਨੇ ਮੇਰੀ ਕੋਈ ਨਹੀਂ ਸੁਣੀ। ਅੱਜ ਤੋਂ 5-6 ਦਿਨ ਪਹਿਲਾਂ 6 ਤਰੀਕ ਨੂੰ ਨਾਈਟ ਮੈਂ ਘਰ ਨਹੀਂ ਸੀਗਾ, ਠੀਕ ਹੈ। ਇੱਕ ਸ਼ਰਾਰਤੀ ਕਿਸਮ ਦੇ ਗੁੰਡਾ ਕਿਸਮ ਦੇ ਆਦਮੀ ਜੋ ਕਿ ਗੁਰਸੇਵਕ ਸਿੰਘ ਪੁੱਤਰ ਮੁਖਤਿਆਰ ਸਿੰਘ, ਉਹਦਾ ਮਾਮਾ ਸੁਖਦੇਵ ਸਿੰਘ ਛਿੰਦਾ, ਇੱਕ ਉਹਦੀ ਭੂਆ ਦਾ ਲੜਕਾ ਹੈ ਦਾਰਾ ਸਿੰਘ, ਠੀਕ ਹੈ, ਦੋ ਉਹਦੀਆਂ ਭੈਣਾਂ ਤੇ ਸੋਨੂ ਕੰਬਾਈਨਾਂ ਵਾਲੇ ਜਲਾਲਾਬਾਦ ਤੋਂ ਜੋ ਕਿ ਦਸ਼ਮੇਸ਼ ਨਗਰ ਦੇ ਰਹਿਣ ਵਾਲੇ ਨੇ, ਠੀਕ ਹੈ। ਇਹ ਸਾਰੇ ਬੰਦੇ ਹੀ ਇਹਨਾਂ ਨੇ ਆਪਦਾ ਇੱਕ ਗੈਂਗ ਰੈਕ ਬਣਾ ਰੱਖਿਆ ਜਲਾਲਾਬਾਦ ਦੇ ਵਿੱਚ, ਜੋ ਕਿ ਗਰੀਬ ਮਜ਼ਦੂਰ ਭਾਈਚਾਰੇ ਐਸਸੀ ਦੀਆਂ ਜੋ ਕਿ ਗਰੀਬ ਭਾਈਚਾਰਾ ਜੋ ਕਿ ਉਪਰਾਲਾ ਨਹੀਂ ਚੁੱਕਣ ਜੋਗਾ ਹੁੰਦਾ, ਇਹ ਜੱਟ ਕਿਸਮ ਦੇ ਆਦਮੀ ਜੋ ਕਿ ਸਾਡੀਆਂ ਧੀਆਂ ਚੱਕ ਕੇ ਆਪਦੇ ਘਰ ਬਣਾ ਰਹੇ ਨੇ। ਠੀਕ ਹੈ,
ਧੱਕੇ ਨਾਲ ਚੱਕੀ ਗਈ ਹੈ ਸਾਡੀ ਬੇਟੀ ਜੀ।
ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਜਾਨਾਂ ਅਤੇ ਸ਼ਹੀਦੀਆਂ।
ਹੁਣ ਹੋਇਆ ਕੀ? ਤੁਹਾਡੀ ਬੇਟੀ ਸੀ?
ਮੇਰੀ ਬੇਟੀ ਸੀ ਜੀ।
ਕੀ ਹੋਇਆ?
ਮੇਰੀ ਬੇਟੀ ਧੱਕੇ ਨਾਲ ਕਿਡਨੈਪ ਕਰਕੇ ਲੈ ਗਏ ਕਿ ਸਾਡੇ ਕੋਲ ਪੁਲਿਸ ਨੇ FIR ਕਾਪੀਆਂ ਵੀ ਦਿੱਤੀਆਂ ਨੇ, ਜੋ ਕਿ 5 ਦਿਨਾਂ ਬਾਅਦ ਪੁਲਿਸ ਨੂੰ ਅਣਗਹਿਲੀ ਕੀਤੀ ਹੈ ਸਾਡੀ। ਪੁਲਿਸ ਸਾਨੂੰ ਕੀ ਦਿਖਾਣਾ ਚਾਹੁੰਦੀ ਹੈ?
ਮਾਮਲਾ ਦਰਜ ਕਰਤਾ ਹੈ?
ਮਾਮਲਾ ਦਰਜ ਕੀਤਾ ਰਾਤੀ 10 ਵਜੇ ਜੀ।
ਅੱਛਾ ਜੀ।
ਉਹ ਵੀ ਅਸੀਂ ਸਾਰੀ ਰਾਤ ਧਰਨੇ ਤੇ ਬੈਠੇ ਰਹੇ ਹਾਂ।
ਠੀਕ ਹੈ।
ਰਾਤ 10 ਵਜੇ ਦਾ ਕੋਈ ਟਾਈਮ ਨਹੀਂ ਹੁੰਦਾ ਹੈ। ਪੁਲਿਸ ਕੀ ਗੱਲ, 6 ਤਰੀਕ ਦਾ ਮਸਲਾ, 10 ਤਰੀਕ ਨੂੰ ਰਾਤ ਨੂੰ ਪਰਚਾ ਦਰਜ ਕਰ ਰਹੀ ਹੈ ਕਿ ਉਹ 4 ਦਿਨ ਕਿੱਥੇ ਸੋ ਰਹੇ ਸੀ ਕਿ?
ਹੁਣ ਤੁਸੀਂ ਕਾਹਤੋਂ ਧਰਨੇ ਤੇ ਬੈਠੇ ਹੋ? ਮਾਮਲਾ
ਅਸੀਂ ਧਰਨੇ ਤੇ ਬੈਠੇ ਹਾਂ, ਸਾਡੀ ਇੱਜ਼ਤ ਹੈ, ਐਸੀ ਭਾਈਚਾਰਾ ਹੈ,
ਸਾਡੀ ਬੇਟੀ ਸਾਨੂੰ ਮਿਲਣੀ
ਸਾਡੀ ਇੱਜ਼ਤ ਵਾਪਸ ਆਣੀ ਚਾਹੀਦੀ।
ਸਾਡੀ ਇੱਜ਼ਤ ਹੈ, ਸਾਡਾ ਐਸੀ ਭਾਈਚਾਰਾ, ਬਾਜੀਗਰ ਬਰਾਦਰੀ ਹੈ। ਅਸੀਂ ਸਰ ਜਾਨਾਂ ਵੀ ਸ਼ਹੀਦੀਆਂ ਦੇਵਾਂਗੇ, ਪਰ ਅਸੀਂ ਬੇਟੀ ਦਾ ਰਿਸ਼ਤਾ ਨਹੀਂ ਦੇਵਾਂਗੇ।
ਅੱਛਾ, ਤੁਹਾਡੀ ਹੁਣ ਮੰਗ ਇਹ ਹੈ ਕਿ ਬੇਟੀ ਵਾਪਸ ਦਵਾਈ ਜਾਵੇ।
ਸਾਡੀ ਬੇਟੀ ਵਾਪਸ ਦਿੱਤੀ ਜਾਵੇ, ਜੋ ਕਿ
ਸਾਡੀ ਸਭ ਤੋਂ ਪਹਿਲਾਂ ਬੇਟੀ ਆਣੀ ਚਾਹੀਦੀ ਹੈ ਜੀ। ਇਹ ਪੁਲਿਸ ਦੀ
ਇੱਕ ਮਿੰਟ,
ਇੱਕ ਨੂੰ
ਅਣਗਹਿਲੀ ਨਾਲ ਹੋਇਆ
ਸਾਰਿਆਂ ਨੂੰ ਪੁੱਛਣਾ ਇੱਕ ਗੱਲ।
ਬੋਲਣ ਦੇ, ਇੱਕ ਨੂੰ ਬੋਲਣ ਦੇ ਯਾਰ। ਸਾਡੀ ਬੇਟੀ ਵਾਪਸ ਕੀਤੀ ਜਾਵੇ, ਜੋ ਕਿ ਉਸ ਨਸ਼ਈ ਆਦਮੀ ਚਿੱਟੇ ਦਾ ਵਪਾਰੀ ਹੈ। ਪੁਲਿਸ ਨੂੰ ਸਭ ਪਤਾ ਹੈ, ਉਸ ਤੇ 307 ਦੇ ਘੁਬਾਏ ਚੌਂਕੀ 'ਚ ਪਰਚੇ ਨੇ। ਠੀਕ ਹੈ।
ਕਿੱਥੋਂ ਦਾ ਰਹਿਣ ਵਾਲਾ ਬੰਦਾ?
ਮੌਜੇ ਪਿੰਡ ਦਾ ਜੀ, ਇੱਥੇ ਸ਼ਰਾਰਤੀ ਅਨਸਰ ਦਾ ਬੰਦਾ ਹੈ, ਗੈਂਗਸਟਰ ਆਦਮੀ ਹੈ। ਸਾਡਾ ਜਿਸ ਬੰਦੇ ਨੇ ਘਰ ਦਾ ਘਾਣ ਕੀਤਾ ਹੈ, ਅਸੀਂ ਕਦੇ ਬਖਸ਼ਾਂਗੇ ਨਹੀਂ, ਚਾਹੇ ਸਾਨੂੰ ਪੂਰੇ ਹਿੰਦੁਸਤਾਨ ਲੈਵਲ ਤੇ ਬਾਜੀਗਰ ਬਰਾਦਰੀ।
ਕੀ ਨਾਂ ਹੈ ਤੁਹਾਡਾ? ਤੁਹਾਡਾ ਕੀ ਨਾਂ ਹੈ?
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਇਹ ਹੈ ਜੀ, ਕ੍ਰਿਸ਼ਨ ਲਾਲ ਸੁਤੰਤਰ ਨਗਰ ਤੋਂ, ਇਹਨਾਂ ਨੂੰ 10 ਦਿਨ ਪਹਿਲਾਂ ਗੈਂਗਸਟਰ ਇੱਕ ਬੰਦੇ ਦਾ ਫੋਨ ਆਂਦਾ ਹੈ ਜੀ, ਜੋ ਔਨ the record ਸਾਡੇ ਕੋਲ ਹੈ ਜੀ, ਸਾਰੇ ਸਬੂਤ ਸਾਡੇ ਕੋਲ ਨੇ, ਕਿ ਸਾਨੂੰ ਬੇਟੀ ਵਿਆਹ ਦੇ, ਨਹੀਂ ਤਾਂ ਅਸੀਂ ਚੱਕ ਲੈਣੀ ਹੈ। ਠੀਕ ਹੈ ਜੀ। 6 ਤਰੀਕ ਨੂੰ ਕੀ ਹੁੰਦਾ ਹੈ ਕਿ ਦੋਨੇ ਮਾਵਾਂ ਧੀਆਂ ਘਰੋਂ ਜਿਵੇਂ ਸਵੇਰੇ ਆਪਾਂ ਨਿਕਲਦੇ ਆ, ਬਾਹਰ ਜਾ ਰਹੀਆਂ ਸੀ ਕੰਮਕਾਰ ਦੇ ਲਈ, 5-7 ਜਣੇ ਆਂਦੇ ਨੇ, ਉਹਨਾਂ ਦੇ ਨਾਮ ਮੈਨੂੰ ਨਹੀਂ ਪਤਾ ਜੀ। ਔਰ ਇੱਕ ਜਿਹਦਾ ਨਾਮ ਆਇਆ ਸੁਖਦੇਵ, ਕੀ ਨਾਮ, ਗੁਰਸੇਵਕ ਸਿੰਘ ਪੁੱਤਰ ਮੁਖਤਿਆਰ ਸਿੰਘ, ਉਹ ਨਾਲ ਸੀ ਜੀ ਉਸ ਟਾਈਮ। ਇਹਨਾਂ ਨੇ ਉਸ ਬੇਟੀ ਨੂੰ ਚੱਕ ਕੇ ਲੈ ਗਏ ਨੇ, ਉਹਨੂੰ ਧੱਕਾ ਮਾਰਿਆ, ਉਹ ਡਿੱਗ ਗਈ ਹੈ ਜੀ, ਉਹਨੂੰ ਨਹੀਂ ਪਤਾ। ਅਸੀਂ ਉਸ ਦਿਨ ਤੋਂ ਹੀ ਥਾਣੇ ਦੇ ਜੋ ਕੈਮਰੇ ਨੇ ਉਹ ਚੈੱਕ ਕਰਵਾਏ ਜਾਣ ਜੀ।
ਕਿੰਨੀ ਉਮਰ ਸੀ ਬੇਟੀ?
ਅਸੀਂ ਉਸ ਦਿਨ ਤੋਂ ਥਾਣੇ ਦੇ ਵਿੱਚ ਆ ਰਹੇ ਹਾਂ, ਸਾਡੀ ਕੋਈ ਕਾਰਵਾਈ ਨਹੀਂ ਹੋਈ ਜੀ।
ਕਿੰਨੀ ਉਮਰ ਸੀ ਬੇਟੀ ਦੀ? ਬੇਟੀ ਦੀ ਉਮਰ ਕਿੰਨੀ ਸੀ?
ਉਮਰ 21 ਸਾਲ ਹੈ ਜੀ, 20-21 ਸਾਲ ਦੇ ਕਰੀਬ ਹੈ ਜੀ।
21 ਸਾਲ। ਹੁਣ ਕੀ ਮੰਗ ਕਰਦੇ ਹੋ?
ਮੰਗ ਇਹ ਹੈ ਜੀ, ਮੁੱਖ ਮੰਤਰੀ ਆਪਣੇ ਸਰਦਾਰ ਭਗਵੰਤ ਸਿੰਘ ਮਾਨ ਦੇ ਅੱਗੇ ਔਰ ਮਾਨਨੀय ਨਰਿੰਦਰ ਮੋਦੀ ਜੀ ਅੱਗੇ ਕਿ ਪੰਜਾਬ ਦੇ ਵਿੱਚ ਗਰੀਬਾਂ ਦੇ ਨਾਲ ਧੱਕਾ ਹੋ ਰਿਹਾ, ਉਹਨਾਂ ਦੀਆਂ ਬੇਟੀਆਂ ਚੱਕੀਆਂ ਜਾ ਰਹੀਆਂ, ਸ਼ਰੇਆਮ ਫੋਨ ਕਰਕੇ ਸਰ ਉਹਨਾਂ ਦੀਆਂ ਬੇਟੀਆਂ ਚੱਕੀਆਂ ਜਾ ਰਹੀਆਂ ਨੇ। ਇਹ ਗਰੀਬ ਲੋਕ ਸਰ ਤੁਹਾਨੂੰ ਰਾਜ ਗੱਦੀਆਂ ਬਖਸ਼ਿਸ਼ ਕਰਦੇ ਨੇ ਉਸ ਮਹਾਰਾਜ ਦੀ ਕਿਰਪਾ ਦੇ ਨਾਲ। ਸਰ, ਇਹਨਾਂ ਦਾ ਵਾਲੀ ਵਾਰਸ ਕੌਣ ਹੈ? ਜੇ 20-20 ਦਿਨ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰੇਗਾ, ਗੈਂਗਸਟਰ ਸਾਡੀਆਂ ਬੇਟੀਆਂ ਦੇ ਨਾਲ ਉਹਨਾਂ ਨੂੰ ਨਸ਼ੇ ਦੀਆਂ ਡੋਜ਼ਾਂ ਦੇ ਕੇ, ਪਰ ਸਾਨੂੰ ਨਹੀਂ ਇਸ ਗੱਲ ਦਾ ਪਤਾ ਕੀ ਪਤਾ ਕੀ ਕੀ ਕਰ ਰਹੇ ਨੇ। ਅੱਜ ਤੱਕ ਸਾਨੂੰ ਕੋਈ ਇਸ ਗੱਲ ਦਾ ਨਹੀਂ ਕੋਈ ਰਿਜ਼ਲਟ ਦਿੱਤਾ ਪੁਲਿਸ ਨੇ। ਜਦ ਅਸੀਂ ਧਰਨੇ ਲਾਏ ਨੇ, 20 ਦਿਨਾਂ ਬਾਅਦ ਜਦ ਧਰਨੇ ਲੱਗੇ ਨੇ, ਫੇਰ ਸਾਡੀ ਸੁਣਵਾਈ ਹੋਈ ਹੈ। ਕੀ ਇਹ ਗੱਲ ਧਰਨਿਆਂ ਦੇ ਨਾਲ ਹੀ ਇਹ ਮਸਲੇ ਹੱਲ ਹੋਏ ਜਾਣਗੇ? ਕੀ ਪੁਲਿਸ ਕਦੇ ਵੀ ਕਿਸੇ ਦਾ ਗਰੀਬ ਦਾ ਕੋਈ ਪਹਿਲਾਂ ਦੁੱਖ ਨਹੀਂ ਸੁਣ ਸਕਦੀ? ਉਸ ਦੇ ਖਿਲਾਫ ਪਹਿਲਾਂ ਕੋਈ ਕਾਰਵਾਈ ਨਹੀਂ ਹੋ ਸਕਦੀ? ਮੇਰੀ ਬੇਨਤੀ ਹੈ, ਇਸ ਤੇ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ। ਮਾਨਨੀय ਹਾਈ ਕੋਰਟ ਨੂੰ ਵੀ ਸਖਤ ਤੋਂ ਸਖਤ ਇਹ ਐਕਸ਼ਨ ਲਿਆ ਜਾਵੇ ਜੀ। ਇਹ ਜੋ ਬੱਚਿਆਂ ਨੂੰ ਗੁੰਮਰਾਹ ਕਰਕੇ ਹਾਈ ਕੋਰਟ ਵੜ ਜਾਂਦੇ ਨੇ, ਉਹਨਾਂ ਨੂੰ ਨਸ਼ੇ ਦੇ ਉਹ ਲਾਉਂਦੇ ਨੇ। ਮੇਰੀ ਬੇਨਤੀ ਹੈ ਜੀ, ਇਸ ਚੀਜ਼ ਨੂੰ ਜੋ ਪੰਜਾਬ ਦੇ ਵਿੱਚ ਫੈਲ ਰਹੀ ਹੈ, ਨਸ਼ਾ ਫੈਲ ਰਿਹਾ ਹੈ, ਗੈਂਗਸਟਰ ਲੋਕ ਫੈਲ ਰਹੇ ਨੇ, ਨੌਜਵਾਨ ਮਾਰੇ ਜਾ ਰਹੇ ਨੇ, ਇਹਨਾਂ ਤੇ ਲਗਾਮ ਪਾਈ ਜਾਵੇ, ਇਹਨਾਂ ਲੋਕਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੈਂ ਮਾਨਨੀय ਪ੍ਰਧਾਨ ਮੰਤਰੀ ਜੀ ਤੋਂ ਵੀ ਇਹੀ ਮੰਗ ਕਰਦਾ ਜੀ ਔਰ ਮਾਨਨੀय ਸਰਦਾਰ
ਪੰਜਾਬ ਮੁੱਖ ਮੰਤਰੀ
ਮੁੱਖ ਮੰਤਰੀ ਭਗਵੰਤ ਮਾਨ ਜੀ ਤੋਂ ਵੀ ਇਹੀ ਮੰਗ ਕਰਦਾ, ਤੁਹਾਡੇ ਰਾਜ ਦੇ ਵਿੱਚ ਇਹ ਕੀ ਹੋ ਰਿਹਾ ਸਰ? ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ।